ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਦੇ ਉੱਤੇ ਜਦੋਂ ਤੋਂ ਐਸਆਈਟੀ ਦੇ ਵੱਲੋਂ ਰਿਪੋਰਟ ਸਾਂਝੀ ਕੀਤੀ ਗਈ ਹੈ, ਖੁਲਾਸਾ ਕੀਤਾ ਗਿਆ ਹੈ ਕਿ ਉਹ ਇੰਟਰਵਿਊ ਖਰੜ ਦੇ ਸੀਆਈਏ ਸਟਾਫ ਦੇ ਕੋਲ ਹੋਈ ਸੀ, ਉਸ ਤੋਂ ਬਾਅਦ ਬੜੇ ਖੁਲਾਸੇ ਹੋ ਰਹੇ ਨੇ, ਬੜੀਆਂ ਤਕਰੀਰਾਂ ਹੋ ਰਹੀਆਂ ਨੇ, ਵਿਚਾਰ ਵਟਾਂਦਰੇ ਹੋ ਰਹੇ ਨੇ ਔਰ ਉਹਨਾਂ ਦੇ ਵਿੱਚ ਹੀ ਸੀਨੀਅਰ ਪੱਤਰਕਾਰ ਮਾਲਵਿੰਦਰ ਸਿੰਘ ਮਾਲੀ, ਜਿਹੜੇ ਆਪਣੇ ਬੇਬਾਕ ਅੰਦਾਜ਼ ਦੇ ਨਾਲ ਜਾਣੇ ਜਾਂਦੇ ਨੇ, ਉਹਨਾਂ ਨੇ ਇਸ ਮਾਮਲੇ ਦੇ ਉੱਤੇ ਸਵਾਲ ਖੜੇ ਕੀਤੇ ਨੇ ਔਰ ਪੰਜਾਬ ਸਰਕਾਰ ਇਸ ਮਾਮਲੇ ਦੇ ਵਿੱਚ ਬੇਬਸ ਦੱਸੀ ਹੈ। ਬੇਬਸ ਇਸ ਵਾਸਤੇ ਕਿਉਂਕਿ ਮਾਲਵਿੰਦਰ ਮਾਲੀ ਦਾ ਦਾਅਵਾ ਆ ਕਿ ਜੇ ਪੰਜਾਬ ਸਰਕਾਰ ਦੀ ਨੱਕ ਥੱਲੇ ਇੰਟਰਵਿਊਆਂ ਹੋਈਆਂ ਨੇ ਤਾਂ ਬੇਸ਼ੱਕ ਇਸ ਦੇ ਵਿੱਚ ਕਿਸੇ ਵੱਡੀ ਪਾਵਰ ਦਾ ਹੱਥ ਹੈ, ਕਿਸੇ ਵੱਡੀ ਤਾਕਤ ਦਾ ਹੱਥ ਹੈ, ਜਿਹਦੇ ਨਾਲ ਪੰਜਾਬ ਸਰਕਾਰ ਸਿੱਧੇ ਤੌਰ ਤੇ ਟੱਕਰ ਨਹੀਂ ਲੈ ਸਕੀ। ਖੈਰ, ਪੰਜਾਬ ਸਰਕਾਰ ਦੇ ਉੱਤੇ ਸਵਾਲ ਚੁੱਕਦਿਆਂ ਮਾਲਵਿੰਦਰ ਮਾਲੀ ਨੇ ਕਿਹਾ ਹੈ ਕਿ ਏਜੰਸੀਆਂ ਨੂੰ ਪਤਾ ਸੀ ਕਿ ਇੰਟਰਵਿਊਆਂ ਹੋਣਗੀਆਂ ਜਾਂ ਇਹ ਸਾਰੇ ਜਿਹੜੇ ਆ ਪ੍ਰੋਟੋਕਾਲ ਨਿਭਾਏ ਜਾਣਗੇ ਨਾ, ਇੰਟਰਵਿਊਜ਼ ਦੇ ਬਾਰੇ ਏਜੰਸੀਆਂ ਜਾਣਦੀਆਂ ਸੀ। ਮਾਲਵਿੰਦਰ ਮਾਲੀ ਕਹਿੰਦੇ ਨੇ ਕਿ ਜੇ ਜਿਹੜੀ ਇੰਟਰਵਿਊ ਖਰੜ ਦੇ ਸੀਆਈਏ ਸਟਾਫ ਵਿੱਚ ਵੀ ਹੋਈ ਹੈ, ਉਹਦੇ ਬਾਰੇ ਵੀ ਏਜੰਸੀਜ਼ ਨੂੰ ਪਤਾ ਸੀ ਔਰ ਉਹਨਾਂ ਦਾ ਦਾਅਵਾ ਹੈ ਕਿ ਜਾਣਬੁੱਝ ਕੇ ਲਾਰੈਂਸ ਬਿਸ਼ਨੋਈ ਦੇ ਕੋਲੋਂ ਦੋ ਇੰਟਰਵਿਊਜ਼ ਕਰਵਾਈਆਂ ਗਈਆਂ। ਮਾਲਵਿੰਦਰ ਮਾਲੀ ਇਸ ਗੱਲ ਦਾ ਦਾਅਵਾ ਕਰਦੇ ਨੇ ਕਿ ਡੀਜੀਪੀ ਗੌਰਵ ਯਾਦਵ ਜਿਹੜੇ ਨੇ, ਉਹਨਾਂ ਨੇ ਇਸ ਗੱਲ ਦੇ ਉੱਤੇ ਤਕਰੀਰ ਭਰੀ ਸੀ, ਹਾਮੀ ਭਰੀ ਸੀ ਕਿ ਇੱਥੇ ਇੰਟਰਵਿਊ ਨਹੀਂ ਹੋਈ, ਪੰਜਾਬ ਦੇ ਵਿੱਚ ਨਹੀਂ ਹੋ ਸਕਦੀ। ਬਠਿੰਡਾ ਜੇਲ੍ਹ ਨੂੰ ਬੜੀ ਹਾਈ ਸਿਕਿਉਰਿਟੀ ਜੇਲ੍ਹ ਦੱਸਿਆ ਸੀ, ਪੰਜਾਬ ਦੀਆਂ ਜੇਲ੍ਹਾਂ ਨੂੰ ਸੁਰੱਖਿਅਤ ਦੱਸਿਆ ਸੀ, ਪਰ ਇਸ ਦੇ ਬਾਵਜੂਦ ਉਹ ਇੰਟਰਵਿਊ ਹੋਈ ਔਰ ਜਦੋਂ ਡੀਜੀਪੀ ਗੌਰਵ ਯਾਦਵ ਦਾ ਬਿਆਨ ਆਉਂਦਾ ਤੇ ਉਹਨਾਂ ਕੱਪੜਿਆਂ ਦੇ ਵਿੱਚ ਹੀ ਲਾਰੈਂਸ ਬਿਸ਼ਨੋਈ ਦੀ ਇੱਕ ਹੋਰ ਇੰਟਰਵਿਊ ਵੀ ਜਿਹੜੀ ਹੈ ਉਹ ਵਾਇਰਲ ਹੋ ਜਾਂਦੀ ਹੈ, ਇੰਟਰਨੈਟ ਦੇ ਉੱਤੇ ਸਰਫ ਕਰਨ ਲੱਗ ਜਾਂਦੀ ਹੈ, ਜਿਸ ਤੋਂ ਇਹ ਸਾਫ਼ ਕਲੀਅਰ ਹੁੰਦਾ ਹੈ ਕਿ ਡੀਜੀਪੀ ਗੌਰਵ ਯਾਦਵ ਤੇ ਪੰਜਾਬ ਸਰਕਾਰ ਨੂੰ ਉਹਨਾਂ ਦੇ ਕਹੇ ਬਿਆਨਾਂ ਦਾ ਜਵਾਬ ਜਿਹੜਾ ਆ ਉਹ ਫੌਰੀ ਤੌਰ ਦੇ ਉੱਤੇ ਦੇ ਦਿੱਤਾ ਗਿਆ। ਖੈਰ, ਇਹਦੇ ਉੱਤੇ ਸਵਾਲ ਖੜਾ ਹੁੰਦਾ ਹੈ ਕਿ ਜੇ ਏਜੰਸੀਆਂ ਨੇ ਇਹ ਕਰਵਾਇਆ ਜਾਂ ਜੇ ਕੇਂਦਰ ਵੀ ਇਹਦੇ ਵਿੱਚ ਇਨਵੋਲਵਡ ਹੈ ਜਾਂ ਫਿਰ ਇਹ ਪ੍ਰੀ ਪਲੈਨਡ ਇੰਟਰਵਿਊ ਸੀ, ਤਾਂ ਕੀ ਪੰਜਾਬ ਸਰਕਾਰ ਨੂੰ ਜਾਂ ਡੀਜੀਪੀ ਗੌਰਵ ਯਾਦਵ ਨੂੰ ਜਾਂ ਏਜੀਟੀਐਫ ਜਿਹੜੀ ਕਾਰਜਸ਼ੀਲ ਹੈਗੀ ਹੈ ਉਹਨੂੰ ਨਹੀਂ ਸੀ ਪਤਾ? ਕਿ ਸਟੇਟ ਦੀਆਂ ਜਿੰਨੀਆਂ ਏਜੰਸੀਆਂ ਨੇ, ਪੰਜਾਬ ਸੂਬੇ ਦੀਆਂ ਜਿੰਨੀਆਂ ਏਜੰਸੀਆਂ ਨੇ, ਉਹ ਸਾਰੀਆਂ ਸੁੱਤੀਆਂ ਰਹਿ ਗਈਆਂ, ਉਹਨਾਂ ਨੂੰ ਨਹੀਂ ਪਤਾ ਲੱਗਿਆ ਕਿ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਿੱਥੇ ਹੋਈ ਹੈ? ਉਦਾਂ ਤਾਂ ਸੂਬੇ ਪੱਧਰ ਤੇ ਵੀ ਇੰਟੈਲੀਜੈਂਸ ਕਾਰਜਸ਼ੀਲ ਹੈ, ਉਦਾਂ ਤਾਂ ਸੂਬੇ ਪੱਧਰ ਉੱਤੇ ਵੀ ਇੰਟੈਲੀਜੈਂਸ ਵਾਹਵਾ ਕੰਮ ਕਰਦੀ ਹੈ, ਤਾਂ ਕੀ ਸੂਬੇ ਪੱਧਰ ਦੀ ਇੰਟੈਲੀਜੈਂਸ ਨੂੰ ਇਹ ਨਹੀਂ ਸੀ ਪਤਾ ਕਿ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਹੋ ਕਿੱਥੇ ਰਹੀ ਹੈ ਜਾਂ ਕਦੋਂ ਹੋਈ ਹੈ? ਹਾਲਾਂਕਿ ਕੱਲੀ ਕੱਲੀ ਗੱਲ ਦਾ ਪਤਾ ਹੁੰਦਾ ਪੰਜਾਬ ਦੇ ਅੰਦਰ ਕੀ ਚੱਲਦਾ ਪਿਆ, ਕਿਵੇਂ ਚੱਲਦਾ ਪਿਆ, ਕੀ ਕੁਝ ਵਾਪਰ ਰਿਹਾ, ਤੇ ਇਸ ਦੇ ਬਾਵਜੂਦ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਜੇ ਖਰੜ ਦੇ ਸੀਆਈਏ ਸਟਾਫ 'ਚ ਹੋਈ ਹੈ ਤਾਂ ਕੀ ਇੰਟੈਲੀਜੈਂਸ ਨੂੰ ਇਸ ਗੱਲ ਦਾ ਇਲਮ ਹੀ ਨਹੀਂ ਸੀ? ਇਸ ਦੇ ਨਾਲ ਨਾਲ ਮਾਲਵਿੰਦਰ ਮਾਲੀ ਨੇ ਇੱਕ ਹੋਰ ਗੱਲ ਵੀ ਸਾਹਮਣੇ ਰੱਖੀ ਹੈ। ਕਹਿੰਦੇ ਕਿ ਲਾਰੈਂਸ ਬਿਸ਼ਨੋਈ ਦੀਆਂ ਜਿਹੜੀਆਂ ਇੰਟਰਵਿਊਜ਼ ਹੋਈਆਂ ਨੇ, ਉਹਦੇ ਵਿੱਚ ਖਾਸ ਤੌਰ ਤੇ ਹਿੰਦੂ ਰਾਸ਼ਟਰ ਵਾਲਾ ਪੱਖ ਜਿਹੜਾ ਉਭਾਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਮਾਲੀ ਕਹਿੰਦੇ ਨੇ ਕਿ ਇੰਟਰਵਿਊਜ਼ ਦੇ ਵਿੱਚ ਹਿੰਦੂ ਰਾਸ਼ਟਰ ਪ੍ਰਤੀ ਲਾਰੈਂਸ ਬਿਸ਼ਨੋਈ ਨੂੰ ਸੁਹਿਰਦ ਦਿਖਾਇਆ ਗਿਆ। ਇੰਟਰਵਿਊਜ਼ ਦੇ ਵਿੱਚ ਲਾਰੈਂਸ ਬਿਸ਼ਨੋਈ ਕਹਿੰਦਾ ਕਿ ਖਾਲਿਸਤਾਨ ਦੇ ਖਿਲਾਫ ਲੜਾਈ ਲੜਾਂਗੇ, ਤੇ ਇਸ ਦੇ ਨਾਲ ਸਾਫ਼ ਦੱਸਣ ਦੀ ਕੋਸ਼ਿਸ਼ ਕੀਤੀ ਗਈ ਹੈ, ਕਹਿੰਦੇ ਕਿ ਖਾਲਿਸਤਾਨ ਦੇ ਖਿਲਾਫ ਹਿੰਦੂ ਰਾਸ਼ਟਰਵਾਦ ਜਿਹੜਾ ਉਹ ਉਭਾਰਨ ਦੀ ਕੋਸ਼ਿਸ਼ ਹੈ। ਇਸ ਵੱਲ ਨੂੰ ਮਲਵਿੰਦਰ ਮਾਲੀ ਇਸ਼ਾਰਾ ਕਰਦੇ ਨਜ਼ਰ ਆਏ ਨੇ। ਕਹਿੰਦੇ ਕਦੀ ਲਾਰੈਂਸ ਬਿਸ਼ਨੋਈ ਭਗਤ ਸਿੰਘ ਦੀਆਂ ਤਸਵੀਰਾਂ ਵਾਲੀਆਂ ਟੀ-ਸ਼ਰਟਸ ਪਾਉਂਦਾ ਸੀ, ਕਦੀ ਉਹ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਤਸਵੀਰਾਂ ਵਾਲੀਆਂ ਟੀ-ਸ਼ਰਟਸ ਪਾਉਂਦਾ ਸੀ, ਔਰ ਹੁਣ ਜਦੋਂ ਇੰਟਰਵਿਊ ਦਿੰਦਾ ਤਾਂ ਤਿਲਕ ਲਾ ਕੇ ਆਉਂਦਾ ਹੈ, ਭਗਵਾਂ ਰੰਗ ਆਪਣੇ ਸਰੀਰ ਉੱਤੇ ਧਾਰਨ ਕਰਕੇ ਆਉਂਦਾ ਹੈ। ਔਰ ਇਹਦੇ ਨਾਲ ਨਾਲ ਉਹ ਕਹਿੰਦੇ ਨੇ ਕਿ ਹੋ ਸਕਦਾ ਹੈ ਕਿ ਲਾਰੈਂਸ ਬਿਸ਼ਨੋਈ ਜਿਹੜਾ ਹੈ ਉਹ ਹਿੰਦੂ ਰਾਸ਼ਟਰਵਾਦ ਨੂੰ ਉਭਾਰਨ ਲਈ ਵਰਤਿਆ ਜਾ ਰਿਹਾ ਹੋਵੇ। ਖੈਰ, ਲਾਰੈਂਸ ਬਿਸ਼ਨੋਈ ਭਾਵੇਂ ਪੰਜਾਬ ਸਰਕਾਰ ਜਾਂ punjab police ਦੀ ਗ੍ਰਿਫਤ ਦੇ ਵਿੱਚ ਰਿਹਾ ਹੋਵੇ, ਪਰ ਇਸ ਦੇ ਬਾਵਜੂਦ ਮਾਲੀ ਦਾ ਕਹਿਣਾ ਹੈ ਕਿ ਗ੍ਰਿਫਤ ਵਿੱਚ ਉਹ ਉਹ ਟੈਕਨੀਕਲ ਤੌਰ ਤੇ punjab police ਦੀ ਗ੍ਰਿਫਤ ਵਿੱਚ ਸੀ, ਪਰ ਉਹ ਅਸਲ ਦੇ ਵਿੱਚ ਕੇਂਦਰ ਸਰਕਾਰ ਦੀ ਗ੍ਰਿਫਤ ਦੇ ਵਿੱਚ ਹੀ ਰਿਹਾ ਸ਼ੁਰੂ ਤੋਂ। ਆਪਣੇ ਆਪ ਦੇ ਵਿੱਚ ਇੱਕ ਵੱਡੀ ਸਟੇਟਮੈਂਟ ਹੈ, ਔਰ ਇਸ ਸਟੇਟਮੈਂਟ ਦੇ ਆਧਾਰ ਦੇ ਉੱਤੇ ਲਾਰੈਂਸ ਬਿਸ਼ਨੋਈ ਦੀ ਗਤੀਵਿਧੀਆਂ ਦੇ ਉੱਤੇ ਸਵਾਲ ਚੁੱਕਦੇ ਸੀਨੀਅਰ ਪੱਤਰਕਾਰ ਮਲਵਿੰਦਰ ਮਾਲੀ ਨਜ਼ਰ ਆਏ ਨੇ। ਤੁਹਾਡਾ ਇਸ ਬਾਰੇ ਕੀ ਕਹਿਣਾ ਹੈ? ਆਪਣੇ ਵਿਚਾਰ ਕਮੈਂਟਸ ਦੱਸਣਾ ਨਾ ਭੁੱਲਣਾ ਔਰ ਬਣੇ ਰਹੋ one india punjabi ਤੇ।
Subscribe to One India channel and never miss an update.